ਜੀ ਸੰਗਤ ਨੂੰ ਫਤਿਹ ਆਸ ਕਰਨਾ ਚਾਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਬਲ ਮਿਲਿਆ ਹੈ ਹਲਕਾ ਨੇ ਹਲ ਸਿੰਘ ਵਾਲੇ ਵਿੱਚ ਲਾਡੀ ਜੀ ਜਿਹੜੇ ਪੁਰਾਣੇ ਪਾਰਟੀ ਦੇ ਸਾਥੀ ਰਹੇ ਮੇਰੇ ਜਦੋਂ ਦਾ ਮੈਂ ਪਾਰਲੀਮੈਂਟ ਇੱਥੋਂ ਫਰੀਦਕੋਟ ਤੋਂ ਲੜਦਾ ਹੁੰਦਾ ਸੀ ਸਾਰੀ ਕੈਂਪੇਨਾਂ ਸੰਭਾਲਦੇ ਹੁੰਦੇ ਸੀ ਤਾਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਤੇ ਮੈਨੂੰ ਮੇਰੀ ਬੇਨਤੀ ਸਵੀਕਾਰ ਕਰਕੇ ਆ ਵਾਪਸ ਆਪਣੇ ਘਰ ਆਏ ਐ ਮੈਂ ਇਹਨਾਂ ਨੂੰ ਜਿਵੇਂ ਕਹਿਣਾ ਚਾਹਣਾ ਬੀਬੀ ਭਾਗੀ ਕੇ ਜੀ ਉਹ ਵੀ ਇੱਕ ਪੰਥਕ ਪਰਿਵਾਰ ਇਨਾਂ ਦੇ ਬਜ਼ੁਰਗਾਂ ਨੇ ਬੜੀ ਸੇਵਾ ਕੀਤੀ ਰਾਜੋਰਾ ਸਿੰਘ ਤੇ ਸਾਰ ਜੋਰਾ ਸਿੰਘ ਜੀ ਤੇ ਉਹ ਅੱਜ ਉਹ ਵੀ ਸ਼ਾਮਲ ਕਾਂਗਰਸ ਤੋਂ ਅਲਵਿਦਾ ਕਰਕੇ ਅੱਜ ਵਾਪਸ ਸ਼੍ਰੋਮਣੀ ਅਕਾਲੀ ਦਲ ਚਾਏ ਆ ਇੱਕ ਆਪਣੇ ਬਲਾਕ ਸੰਪਤੀ ਮੈਂਬਰ ਹੈਗੇ ਸਾਰ ਜਗਜੀਤ ਸਿੰਘ ਤੇ ਗੁਰਦੇਵ ਸਿੰਘ ਭਾਗੀ ਕੇ ਬਲਾਕ ਸੰਪਤੀ ਮੈਂਬਰ ਉਹ ਵੀ ਪਰਮਿੰਦਰ ਕੌਰ ਪਰਮਿੰਦਰ ਕੌਰ ਯੂਥ ਜਥੇਬੰਦੀ ਮਲਾਂ ਨਵਾਂ ਚੁੱਲਾ ਛੱਡ ਕੇ ਤੋਂ ਵੀ ਠਾਕ ਦੀ ਪਾਲ ਜਿੰਦਾਬਾਦ ਤੇ ਇੱਕ ਆਪਣੇ ਨੌਜਵਾਨ ਸਾਹਿਬ ਜਗਦੀਪ ਜਸਦੀਪ ਸਿੰਘ ਜਿਨ੍ਹਾਂ ਨੇ ਬਹੁਤ ਉੱਥੇ ਰਾਹ ਚ ਵੀ ਬੜਾ ਕੱਟ ਦਿਖਾਇਆ ਤੇ ਉਹ ਵੀ ਵਾਪਸ ਅਕਾਲੀ ਦਲ ਨੂੰ ਤਾਕਤ ਦੇ ਰਹੇ ਹਨ ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ ਚਾਹਣਾ ਹੈ ਅਕਾਲੀ ਦਲ ਪੰਜਾਬ ਦਾ ਪਰਿਵਾਰ ਹੈ ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ ਹੈ ਆ ਪੰਜਾਬ ਦੇ ਹਰ ਵਰਗ ਦੇ ਖੂਨ ਦੇ ਵਿੱਚ बसी 파ਟੀ ਹੈ ਬੱਲੇ ਸੋਣਿਆ ਸੋਤ ਅਕਾਲੀ ਦਲ ਵਾਸਤੇ ਪੰਜਾਬ ਆਪਣਾ ਘਰ ਹੈ ਨਾ ਕਾਂਗਰਸ ਵਾਸਤੇ ਪੰਜਾਬ ਘਰ ਹੈ ਨਾ ਭਾਜਪਾ ਵਾਸਤੇ ਪੰਜਾਬ ਘਰ ਹੈ ਨਾ ਝਾੜੂ ਵਾਲਿਆਂ ਵਾਸਤੇ ਪੰਜਾਬ ਕਰਾ ਹੈ ਇੱਥੇ ਇਕੱਲਾ ਆ ਜਿਹੜੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ ਸ਼੍ਰੋਮਣੀ ਅਕਾਲੀ ਦਲ ਸੇਵਾ ਕਰਨ ਵਾਸਤੇ ਆਉਂਦਾ ਹੈ ਸ਼੍ਰੋਮਣੀ ਅਕਾਲੀ ਦਲ ਜਿਦੋਂ ਜਿਦੋਂ ਵੀ ਤੁਸੀਂ ਉਹਨਾਂ ਨੂੰ ਮੌਕਾ ਦਿੱਤਾ ਤੁਸੀਂ ਦੇਖੋ ਕਿੰਨਾ ਵੱਡਾ ਤਰੱਕੀ ਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਅੱਜ ਜੋ ਕੁਝ ਵੀ ਤੁਸੀਂ ਦੇਖ ਰਹੇ ਹੋ ਭਾਵੇਂ ਸੜਕ ਤੇ ਜਾ ਰਹੇ ਹੋ ਭਾਵੇਂ ਸਕੂਲ ਕੋਲੇ ਟੱਪ ਰਹੇ ਹੋ ਕੋਈ ਹਸਪਤਾਲ ਕੋਲੇ ਟੱਪ ਰਹੇ ਹੋ ਭਾਵੇਂ ਪਿੰਡ ਦੇ ਵਿੱਚ ਮੰਡੀਆਂ ਕੋਲੇ ਟੱਪ ਰਹੇ ਹੋ ਸਾਰਾ ਕੁਝ ਹੀ ਦੇ ਨਖਸ਼ੋਮਨੀ ਕਾਲੀ ਦਲ ਦਾ ਅੱਜ ਜਿਹੜੇ ਆਪਾਂ ਆ ਘਰਾਂ 'ਚ ਬੈਠੇ ਆ ਆ ਤਾਂ ਬੈਠੇ ਆ ਕਿ ਵੱਡੇ ਬਾਦਲ ਸਾਹਿਬ ਨੇ ਕੱਸੀਆਂ ਬਣਾਈਆਂ ਪੰਜਾਬ ਖਾਲੇ ਬਣਾਏ ਤੁਹਾਨੂੰ ਟਿਊਬਵਲ ਕਨੈਕਸ਼ਨ ਦਿੱਤੇ ਮੰਨੀਆਂ ਖੋਲੀਆਂ ਜਿਸ ਨਾਲ ਆਪਣੀ ਆਮਦਨ ਬਣੀ ਜੇ ਆਪਣੇ ਪੁਰਾਣੇ ਬਜ਼ੁਰਗ ਜਿਹੜੇ ਇੱਥੇ ਹੁਣ ਜਿਨ੍ਹਾਂ ਦੀ ਉਮਰ 80 ਸਾਲ ਦੇ ਉੱਤੇ ਹੋਣੀਆਂ ਉਹ ਦੱਸਣ ਆਪਣੇ ਬੱਚਿਆਂ ਨੂੰ ਕਿ ਜਦੋਂ ਜਵਾਨ ਹੁੰਦੇ ਸੀ ਕੀ ਹਾਲਤ ਹੁੰਦੀ ਸੀ ਮੈਨੂੰ ਯਾਦ ਹੈ ਬਾਦਲ ਪਿੰਡ ਤੋਂ ਭਿੰਡੇ ਤੱਕ ਸੜਕ ਵੀ ਨਹੀਂ ਹੁੰਦੀ ਟਿੱਬੇ ਹੁੰਦੇ ਸੀ ਟਿੱਬੇ ਹੁੰਦੇ ਸੀ ਆਹ ਬਠਿੰਡਾ ਇਲਾਕਾ ਸਾਰੇ ਇੱਥੇ ਟਿੱਬੇ ਹੁੰਦੇ ਸੀ ਹੁਣ ਕੋਈ ਝੋਨਾ ਨਹੀਂ ਹੁੰਦਾ ਸੀ ਨਾ ਕੋਈ ਕਣਕ ਨਹੀਂ ਹੁੰਦੀ ਸੀ ਕਿਤੇ ਕਿਤੇ ਪਾਣੀ ਆਉਂਦਾ ਸੀ ਆ ਨਹਿਰਾਂ ਦੀ ਜਾਲ ਬਿਛਾ ਕੇ ਵੱਡੇ ਡੈਮ ਬਣਾ ਕੇ ਥਰਮਲ ਪਲਾਂਟ ਲਾ ਕੇ ਤੁਹਾਨੂੰ ਸਾਰਿਆਂ ਨੂੰ ਡਿਊਲ ਕਨੈਕਸ਼ਨ ਦੇ ਕੇ ਅੱਜ ਤੁਹਾਡੇ ਚਿਹਰਿਆਂ ਤੇ ਤਾਂ ਖੁਸ਼ੀਆਂ ਆਈਆਂ ਬੋਲੇ ਸੋਨਹਾਰਾ ਜਿਹੜੇ ਆਪਣੇ ਨਵੇਂ ਯੰਗ ਬੱਚੇ ਐ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਉਹ ਦਿਨ ਦੇਖੇ ਨਹੀਂ ਜਿਹੜੇ ਅੱਜ ਦੇਖ ਰਹੇ ਹੋ ਤੁਸੀਂ ਅੱਜ ਕੋਈ ਚੰਗਾ ਪੰਜਾਬ ਦੇਖ ਰਹੇ ਹੋ ਪਰ ਉਸ ਪੰਜਾਬ ਜਿਹੜਾ ਅੱਜ ਦੇਖ ਰਹੇ ਹੋ ਇਹਨੂੰ ਬਣਾਉਣ ਵਾਲਾ ਅਕਾਲੀ ਦਲ ਹੈ ਜਦੋਂ ਦਾ ਤੁਸੀਂ ਅਕਾਲੀ ਦਲ ਸ਼ੋਮ ਨਹੀਂ ਅਕਾਲੀ ਦਲ ਨੂੰ ਕਮਜ਼ੋਰ ਕੀਤਾ 10 ਸਾਲ ਹੋ ਗਏ ਦੇਖੋ ਕੀ ਹਾਲਾਤ ਹੋ ਗਏ ਗੁੰਡਾਗਰਦੀ ਦਾ ਹਾਲਾਤ ਗੈਂਗਸਟਰ ਰਾਜ ਕਰ ਰਹੇ ਐ ਲੁੱਟ ਖੋਹਾਂ ਹੋਈ ਜਾਂਦੀ ਐ ਪੈਸੇ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ ਡਿਵੈਲਪਮੈਂਟਾਂ ਦੀ ਕੋਈ ਚੀਜ਼ ਹੀ ਨਹੀਂ ਜਿਹੜੀਆਂ ਸਹੂਲਤਾਂ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ ਗਰੀਬ ਨੂੰ ਭਾਵੇਂ ਆਟਾ ਵਾਲਾ ਸ਼ਕਨ ਸਾਰਾ ਕੁਝ ਬੰਦ ਐ ਜਿੱਥੇ ਇੱਟ ਲਾ ਕੇ ਗਈ ਸੀ ਇੱਕ ਨਵੀਂ ਇੱਟ ਨਹੀਂ ਲੱਗੀ ਪਿਛਲੇ 10 ਸਾਲਾਂ 'ਚ ਨਾ ਲਾਉਣੀ ਐ ਮੈਂ ਕਹਿਣਾ ਚਾਹਣਾ ਜੇ ਤੁਸੀਂ ਫਿਰ ਤੋਂ ਤਜਰਬਾ ਕਿਸੇ ਹੋਰ ਨਾਲ ਵੀ ਕਰਕੇ ਦੇਖ ਲਿਓ ਕਿਸੇ ਨੇ ਨਹੀਂ ਕੰਮ ਕਰਨਾ ਇੱਥੇ ਉਹ ਰਾਜ ਕਰਨ ਵਾਸਤੇ ਆਉਂਦੇ ਆ ਤੇ ਲੁੱਟਣ ਵਾਸਤੇ ਆ ਆਪਾਂ ਇਨਕਲਾਬ ਦੇ ਨਾ ਨਾਰਾ ਸੁਣ ਕੇ ਆਪਾਂ ਇੱਕ ਪਾਸੇ ਚੱਲ ਗਏ ਤੁਸੀਂ ਦੇਖ ਲਓ ਕਿੰਡੀ ਵੱਡੀ ਢੱਗੀ ਮਾਰੀ ਕੱਲਾ ਇੱਕ ਗੰਦ ਤੇ ਲੱਗਿਆ ਹੁੰਦਾ ਸੀ ਇੱਕ ਮੌਕਾ ਦਿਓ ਕੇਜਰੀਵਾਲ ਨੂੰ ਕੇਜਰੀਵਾਲ ਨੂੰ ਮੌਕਾ ਦੇ ਕੇ ਤਾਂ ਦੇਖ ਲਿਆ ਤੁਹਾਡੀ ਕੋਈ ਤਕਲੀਫ ਹੋ ਜੇ ਕੋਈ ਹੁੰਦਾ ਹੈ ਕੋਈ ਪੁੱਛਦਾ ਹੈ ਐਸ ਕਰਕੇ ਮੈਂ ਹੱਥ ਜੋੜ ਕੇ ਆਈ ਬੇਨਤੀ ਕਰਨਾ ਚਾਹਣਾ ਹੈ ਬਚਾ ਲਓ ਪੰਜਾਬ ਨੂੰ ਹੁਣ ਤਾਂ ਆਪਾਂ ਨੂੰ ਬਾਹਰਲੇ ਮੁਲਕ ਵਾਲੇ ਵੀ ਨਹੀਂ ਹੁਣ ਅੰਦਰ ਬਾੜ ਨੂੰ ਸਾਰੇ ਬੰਦ ਕਰਤੇ ਅਮਰੀਕਾ ਨਾਲ ਵੀ ਵੀਜ਼ਾ ਦੇਣਾ ਬੰਦ ਕਰਤਾ ਕੈਨੇਡਾ ਨੇ ਵੀ ਰੋਕ ਲਾਤੀ ਆਸਟ੍ਰੇਲੀਆ ਵੀ ਲੋ ਆ ਜੂਗਾ ਆਪਣੇ ਬੱਚਿਆਂ ਨੂੰ ਜੇ ਇਹਨਾਂ ਦੀ ਜ਼ਿੰਦਗੀ ਬਣਾਉਣੀ ਹੈ ਤਾਂ ਪੰਜਾਬ 'ਚ ਬਣ ਸਕਦੀ ਹੈ ਜੇ ਆਪਾਂ ਭਵਿਸ਼ ਬਣਾਉਣਾ ਇਹਨਾਂ ਬੱਚਿਆਂ ਦਾ ਆਪਣੇ ਪਰਿਵਾਰਾਂ ਦਾ ਉਦੋਂ ਹੀ ਬਣ ਸਕਦਾ ਜੇ ਪੰਜਾਬ ਫਿਰ ਤੋਂ ਲਈ ਤੇ ਆਇਆ ਵਾਪਸ ਕਰਾਂ ਜਾਬ ਤਰੱਕੀ ਆਈ ਇੱਥੇ ਇੰਡਸਟਰੀ ਆਈ ਇੱਥੇ ਵੱਡੀਆਂ ਫੈਕਟਰੀਆਂ ਲੱਗਣ ਇੱਥੇ ਕੰਮ ਇੱਥੇ ਇਹਨਾਂ ਨੂੰ ਮਿਲ ਉਹ ਤਾਂ ਹੋ ਸਕਦਾ ਜੇ ਵਾਪਸ ਆਪਾਂ ਕਾਲੀਦਲ ਨੂੰ ਲੈ ਕੇ ਆਵਾਂਗੇ ਨਾ ਕਾਂਗਰਸ ਨੇ 5 ਸਾਲ ਕੀਤਾ ਨਾ ਇਹਨਾਂ ਨੇ ਕੀਤਾ ਤਾਂ 10 ਸਾਲ ਬਹੁਤ ਹੁੰਦੇ ਆ ਜ਼ਿੰਦਗੀ ਦੇ ਜਿਹੜਾ 40 ਸਾਲ ਦਾ ਸੀ ਉਹ 50 ਸਾਲ ਦਾ ਹੋ ਗਿਆ 20 ਸਾਲਾਂ ਦਾ 30 ਸਾਲ ਦਾ ਹੋ ਗਿਆ ਪਰ ਹਰੇ ਵੀ ਮੈਨੂੰ ਪਤਾ ਹੈ ਕੋਈ ਨਾ ਕੋਈ ਨਵਾਂ ਆਊਗਾ ਰਾਮੇ ਕਰੂਗਾ ਕਿ ਹੁਣ ਇੱਕ ਦੋ ਇਹਨੂੰ ਦੇ ਦਿਓ ਕਿਉਂਕਿ ਆ ਸਾਰੇ ਸੈਂਟਰ ਦੀਆਂ ਤਾਕਤਾਂ ਲੱਗੀਆਂ ਐ ਸ਼ਰੋਮ ਨੇ ਖਾਲੀ ਦਲ ਨੂੰ ਕਮਜ਼ੋਰ ਕਰਨ ਤੇ ਸਭ ਤੋਂ ਵੱਡਾ ਨੁਕਸਾਨ ਸ਼ਰੋਮ ਨੇ ਖਾਲੀ ਦਲ ਨੂੰ ਕਮਜ਼ੋਰ ਕਰਨ ਤੇ ਨੁਕਸਾਨ ਹੋਇਆ ਖਾਲਸਾ ਪੰਥ ਦਾ ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਗਏ ਉਹਦੇ ਬਾਅਦ ਤਖਤ ਹਜ਼ੂਰ ਸਾਹਿਬ ਜਿਹੜਾ ਆਪਣੇ ਪਵਿੱਤਰ ਸਥਾਨ ਹੈ ਪਹਿਲੇ ਸਿੱਖ ਕੌਮ ਮੈਨੇਜਮੈਂਟ ਕਰਦੀ ਸੀ ਅੱਜ ਮਹਾਰਾਸ਼ਟra ਸਰਕਾਰ ਨੇ ਆਪਣੇ ਕਬਜ਼ਾ ਕਰ ਲਿਆ ਉੱਥੇ ਕਦ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਬਿਹਾਰ ਸਰਕਾਰ ਕਬਜ਼ਾ ਕਰ ਗਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਕਬਜ਼ਾ ਕਰ ਲਿਆ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣੇ ਦੀ ਲੱਗ ਬਣਾ ਦਿੱਤੀ ਤੇ ਹਰਿਆਣਾ ਚੀਫ ਮਿਨਿਸਟਰ ਫੈਸਲਾ ਕਰਦਾ ਆ ਬਣਾਊਗਾ ਪ੍ਰਧਾਨ ਇਹਨੂੰ ਤੁਸੀਂ ਸਰੋਪੇ ਦੇਵੋਗੇ ਜੰਦਾਬਾਦ ਤੁਸੀਂ ਦੇਖ ਲਓ ਕਿਸਾਨ ਅੰਦੋਲਨ ਹੋਇਆ ਹਰਿਆਣੇ ਦੀ ਪੁਲਿਸ ਗੁਰੂ ਘਰਾਂ ਚ ਰਹਿੰਦੀ ਸੀ ਉਦੋਂ ਕਿਉਂਕਿ ਸਰਕਾਰ ਉਹਨਾਂ ਦੀ ਸੀ ਆਹ ਤਾਂ ਹਾਲਾਤ ਹੈ ਐਸਜੀਪੀਸੀ ਤੇ ਵੀ ਕਬਜ਼ਾ ਕਰਨ ਤੇ ਲੱਗੇ ਸੀ ਆਹ ਤਾਂ ਆਪਣੇ ਮੈਂਬਰਾਂ ਨੇ ਹਿੰਮਤ ਕਰਕੇ ਬਚਾਲਿਆ ਨਹੀਂ ਤਾਂ ਉਹਨਾਂ ਦਾ ਮਤਲਬ ਸੀ ਐਸਜੀਪੀਸੀ ਦੇ ਕੰਟਰੋਲ ਕਰ ਲਏ ਜੇ ਉਹਨਾਂ ਨੂੰ ਪਤਾ ਹੈ ਕਿ ਸਿੱਖ ਕੌਮ ਦੀ ਤਾਕਤ ਗੁਰੂ ਘਰਾਂ ਤੋਂ ਆਉਂਦੀ ਹੈ ਤੇ ਜੇ ਗੁਰੂ ਘਰਾਂ ਤੋਂ ਤਾਕਤ ਆਉਂਦੀ ਹੈ ਉਹ ਸਥਾਨਤੀ ਕਾਬਜ਼ ਹੋ ਜੀਏ ਦੇਖੋ ਕਿੰਨੀ ਵੱਡੀ ਸਾਜ਼ਿਸ਼ ਰਜੀ ਉਦੋਂ ਦੇ ਜਥੇਦਾਨ ਜਿਹੜੇ ਅੱਜ ਨਵੇਂ ਚੁੱਲ੍ਹੇ ਦੇ ਪ੍ਰਧਾਨ ਬਣੇ ਫਿਰਦੇ ਐ ਨਿਸ਼ਾਨਾ ਕੀ ਸੀ ਕੀ ਸੁਖਬੀਰ ਸਿੰਘ ਬਾਦਲ ਨੂੰ ਹੁਣ ਹੁਣੇ ਆਪ ਹੀ ਕਹਤਾ ਹੁਣ ਤਾਂ ਕਿ ਅਸੀਂ ਤਾਂ 10 ਸਾਲ ਵਾਸਤੇ ਕੱਢਣ ਲੱਗੇ ਸੀ ਇਹਨੂੰ ਕਿਸੇ ਵੀ ਸੰਸਦ ਦਾ ਮੈਂਬਰ ਨਹੀਂ ਰਹਿ ਸਕੇ ਅਕਾਲੀ ਦਲ ਨੂੰ ਤੋੜਨਾ ਚਾਹੁੰਦੇ ਸੀ ਤੇ ਸੈਂਟਰ ਦੀਆਂ ਏਜੰਸੀਆਂ ਚਾਹੁੰਦੀਆਂ ਖਾਲੀ ਦਲ ਦਾ ਪ੍ਰਧਾਨ ਸਾਡਾ ਬਣੇ ਜਿਹਨੂੰ ਅਸੀਂ ਜੋ ਕਹੀਏ ਤੇ ਉਹ ਕਰੇ ਉਹਨੂੰ ਪਤਾ ਸੀ ਕਿ ਸੁਖਬੀਰ ਸਿੰਘ ਬਾਦਲ ਨਾ ਵੱਡੇ ਬਾਦਲ ਸਾਹਿਬ ਝੁਕੇ ਤੇ ਨਾ ਮੈਂ ਝੁਕ ਸਕਦਾ ਮੈਂ ਮੇਰੇ ਵਾਸਤੇ ਸਿੱਖ ਕੌਮ ਦੀ ਪ੍ਰੈਸਟੀਜ ਪੰਜਾਬ ਦੀ ਪ੍ਰੈਸਟੀਜ ਤੇ ਸ਼ਰਮ ਨਹੀਂ ਕਾਲੀ ਜਲਦੀ ਪ੍ਰੀ ਸਭ ਤੋਂ ਜ਼ਰੂਰੀ ਹੈ ਬੋਲੇ ਈਸਾਨ ਹਾ ਵਾਹਿਗੁਰੂ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆ 7-8 ਮਹੀਨੇ ਰਹਿ ਗਏ ਇਕੱਠੇ ਹੋ ਜਾਈਏ ਇੱਕ ਝੰਡੇ ਥੱਲੇ ਪਿੰਡਾਂ ਦੇ ਪਿੰਡ ਫੈਸਲਾ ਕਰ ਲੋ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਉਣਾ ਹੈ ਜੇ ਵਾਪਸ ਆਪ ਆਪਣੇ ਗੁਰੂ ਘਰਾਂ ਦੇ ਉੱਤੇ ਕੰਟਰੋਲ ਫਿਰ ਤੋਂ ਵਾਪਸ ਲਾ ਤਾਂ ਆਊਗਾ ਜੇ ਥੋੜੀ ਖੇਤਰੀ ਪਾਰਟੀ ਦਾ ਝੰਡਾ ਚੁਲੂਗਾ ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਐ ਜਾ ਨੁਕਸਾਨ ਹੋ ਜਾਣਾ ਜਿਹੜਾ ਤੁਹਾਨੂੰ ਹਲੇ ਪਤਾ ਵੀ ਨਹੀਂ ਕਿੰਨਾ ਵੱਡਾ ਨੁਕਸਾਨ ਹੋ ਜਾਣਾ ਜਾ ਜਾ ਕੇ ਉਹਨਾਂ ਨੇ ਕਰ ਦੇਣਾ ਜੇ ਫਿਰ ਤੋਂ ਕੋਈ ਨਾ ਕੋਈ ਐ ਜਾ ਆ ਗਿਆ ਆਪਣੀ ਸੂਬੇ ਦੀ ਅਗਵਾਈ ਕਰਨ ਵਾਸਤੇ ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਮੈਂ ਅੱਗੇ ਕਈ ਜਗ੍ਹਾ ਤੇ ਜਬ ਪ੍ਰੋਗਰਾਮਾਂ ਤੇ ਜਾਣਾ ਹੈ ਮੈਂ ਧੰਨਵਾਦ ਕਰਦਾ ਲਾਡੀ ਜੀ ਦਾ ਬੀਬੀ ਜੀ ਦਾ ਸਾਰੀ ਇਹਨਾਂ ਦੀ ਟੀਮ ਦਾ ਜਿਹੜੇ ਅੱਜ ਸਹੀ ਮੈਨੇਜਰ ਸਹੀ ਫੈਸਲਾ ਲੈਂਦਾ ਹੈ ਉਸ ਲੋਕਾਂ ਨੂੰ ਤੁਸੀਂ ਛੱਡਿਆ ਜਿਨ੍ਹਾਂ ਜਿਹੜਾ ਏਜੰਸੀਆਂ ਦੇ ਥੱਲੇ ਲੱਗ ਕੇ ਉਹ ਆਪਣੇ ਕਾਲੀ ਦਲ ਨੂੰ ਖਤਮ ਕਰਨ ਤੇ ਲੱਗੇ ਸੀ ਦੋ ਫਾੜ ਕਰਨ ਤੇ ਲੱਗੇ ਸੀ ਤੋਂ ਤੁਹਾਡੇ ਆਉਣ ਨਾਲ ਨਿਆਲ ਸਿੰਘ ਵਾਲੇ ਹਲਕੇ 'ਚ ਬਹੁਤ ਵੱਡੀ ਤਾਕਤ ਮਿਲੀ ਹੈ ਮੈਨੂੰ ਪਤਾ ਹੈ ਆ ਜਿਹੜਾ ਮੋਗਾ ਜ਼ਿਲ੍ਹਾ ਹੈ ਨਾ ਉਹ ਜ਼ਿਲ੍ਹਾ ਹੈ ਜਦੋਂ ਵੀ ਮੈਂ ਇੱਥੇ ਇਲੈਕਸ਼ਨ ਲੜਦਾ ਹੁੰਦਾ ਸੀ ਮੈਨੂੰ ਹਰ ਸੀਟ ਤੋਂ ਲੀਡ ਹੀ ਹੁੰਦੀ ਹੁੰਦੀ ਸੀ ਤੇ ਅਕਤੀ ਮੈਨੂੰ ਪੂਰੀ ਆਸ ਹੈ ਮੋਗੇ ਜ਼ਿਲ੍ਹੇ ਦੀਆਂ ਚਾਰੇ ਤੇ ਚਾਰੇ ਸੀਟਾਂ ਅਗਲੇ ਸਾਲ ਸ਼੍ਰੋਮਨੀ ਕਾਲੀ ਜਿੱਤੂਗਾ ਵੈਰੂਜੀ ਦਾ ਖਾਲਸਾ ਵੈਰੂਜੀ ਦੀ ਫਤਿਹ ਆਪਣੇ ਹਲਕਾ ਇੰਚਾਰਜ ਕਿੱਥੇ ਹੈ ਨੌਜਵਾਨ ਦਿੱਤਾ ਹਲਕਾ ਇੰਚਾਰਜ ਹੁਣ ਇਹਨੂੰ ਜਿਤਾਉਣਾ ਹੈ ਤੁਸੀਂ ਨਾਲ ਨਾਲ ਪੱਕਾ ਵਜਕਾਰਾ ਛੱਡੋ ਬੋਲੇ ਸੋਨਹਿਰਾ